ਇਹ ਤਸਵੀਰਾਂ ਫਿਰੋਜ਼ਪੁਰ ਦੀ ਪੁਰਾਣੀ ਸਬਜ਼ੀ ਮੰਡੀ ਦੀਆਂ ਨੇ, ਜਿੱਥੇ ਪੰਜਾਬ ਪੁਲਿਸ ਨੇ ਨਾਕਾ ਲਗਾਇਆ ਹੋਇਆ ਹੈ। ਲੋਕਾਂ ਦੇ ਚਲਾਨ ਕੱਟਣ ਦੀ ਮੁਹਿੰਮ ਨੂੰ ਰਫ਼ਤਾਰ ਦਿੱਤੀ ਹੋਈ ਹੈ। ਇਸੇ ਦੌਰਾਨ ਹੀ ਇੱਕ ਨੌਜਵਾਨ ਨੂੰ ਪੁਲਿਸ ਨੇ ਘੇਰਿਆ, ਜਿਸ ਦੌਰਾਨ ਪੁਲਿਸ ਮੁਲਾਜ਼ਮ ਅਤੇ ਨੌਜਵਾਨ ਆਹਮਣੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਮੰਡੀ ਦੇ ਬਾਹਰ ਭਾਰੀ ਹੰਗਾਮਾ ਦੇਖਣ ਨੂੰ ਮਿਲਿਆ।
ਕੰਮ ਮੈਂ ਕੀਤਾ ਨਜਾਇਜ਼ ਰੋਕਿਆ, ਨਜਾਇਜ਼ ਰੋਕਿਆ ਜਿਹੜੇ ਤੂੰ ਕਰਨ ਮੈਂ ਕਹਿੰਦਾ ਮੈਨੂੰ ਕੋਈ ਨਹੀਂ ਬਣਦਾ ਲੋਕਾਂ ਦੇ ਨਜਾਇਜ਼ ਮੈਂ ਤੇ ਮੈਂ ਪੰਜਾਬ ਨੂੰ ਪਾਣੀ ਦਾ ਮੈਂ ਤੂੰ ਕਿੰਨੇ ਲੱਖ ਰੁਪਏ ਰੋਕਣ ਜਾਂਦਾ। ਮੈਂ ਯਾਰ ਕਦੋਂ ਮੈਂ ਰੌਲਾ ਪਾਈ ਜਾਂਦਾ? ਰੌਲਾ ਤੁਸੀਂ ਪਾ ਕੇ ਮੇਰੇ ਨਾਲ
ਜਾਣੇ ਬਾਅਦ ਡੀਸੀ ਲੱਗਣਾ ਤੇ ਜਾਣਾ ਪਾਉਣਾ ਤੇ ਜਾਂ ਬਿਨਾਂ ਤੁਸੀਂ ਕੱਢ ਇਹ ਡਾਕੂਮੈਂਟ ਪੂਰੇ ਨੇ ਨਾ।
ਚੁੱਪ ਯਾਰ, ਮੈਂ ਬੋਲਿਆ ਕਿਉਂ? ਮੰਦਰ ਦੇ ਕੋਲ ਤੇ ਇਹਨਾਂ ਨੇ ਮੇਰੇ ਧੱਕੇ ਨਾਲ ਮੋਟਰਸਾਈਕਲ ਇੱਥੇ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਪ੍ਰੂਫ ਸਾਰੇ ਨੇ, ਕਾਪੀ, ਲਾਇਸੈਂਸ, ਹੈਲਮਟ, ਹਰੇਕ ਚੀਜ਼ ਮੇਰੇ ਕੋਲ ਹੈਗੀ ਹੈ। ਪ੍ਰੂਫ ਸਾਰਾ ਮੇਰੇ ਕੋਲ ਹੈਗਾ ਹੈ। ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਹੁਣੇ ਹੁਣੇ ਤੇ ਸਾਰੀ ਪਿੰਡ ਸਾਰੀ ਜਨਤਾ ਕੋਲ। ਇਹ ਸਾਡੇ ਲੇਬਰ 'ਚ, ਮੈਂ ਲੇਬਰ 'ਚ ਕੰਮ ਕਰਦਾ, ਇਹ ਸਾਡੇ ਪ੍ਰਧਾਨ ਲੇਬਰ ਦੇ ਆਏ ਹੋਏ ਨੇ। ਇਹਨਾਂ ਨੇ ਸਾਡੀ ਗੱਲ ਇੱਕ ਵੀ ਨਹੀਂ ਸੁਣੀ। ਅੱਜ ਤੋਂ ਮੇਰੇ ਨਾਲ ਕਦੇ ਕਿੰਨੇ ਵਾਰ ਧੱਕਾ ਕਰ ਚੁੱਕੇ ਨੇ, ਮੈਂ ਹਰ ਵਾਰੀ ਵਾਰੀ ਬਖਸ਼ਦਾ ਹੋਣਾ। ਇਹ ਬਹੁਤ ਮੇਰੇ ਨਾਲ ਧੱਕਾ ਕਰ ਰਹੇ ਨੇ ਜੀ।
ਕੀ ਹੋਇਆ, ਕੀ ਸੀ ਮਸਲਾ, ਕੀ ਸੀ?
ਮਸਲਾ ਕੋਈ ਵੀ ਨਹੀਂ, ਬਸ ਮੈਂ ਇੱਧਰ ਨੂੰ ਮੋੜ ਲਿਆ। ਮੈਂ ਜੀ ਮੈਂ ਕਿਹਾ ਇੱਥੋਂ ਕੋਈ ਸਾਹਮਣੇ ਖੜੇ ਨੇ, ਮੈਂ ਇੱਧਰ ਮੋੜ ਲਿਆ। ਮੈਂ ਇੱਧਰੋਂ ਉੱਧਰ ਬਾਜ਼ਾਰੋਂ ਸਮਾਨ ਲੈਣਾ ਕੋਈ, ਤੇ ਸਮਾਨ ਲੈਣ ਦੇ ਬਹਾਨੇ ਮੈਨੂੰ ਮੋਟਰ ਧੱਕੇ ਨਾਲ ਲੈ ਆਏ ਨੇ ਤੇ ਫਿਰ ਮੈਨੂੰ ਡਾਂਗਾ ਮਾਰਨ ਲੱਗੇ ਨੇ। ਇਹ ਇੱਕ ਤਾਂ ਇਹ ਜ਼ਬਰਦਸਤੀ ਹੋ ਰਹੀ, ਹੋਰ ਕੀ ਹੋ ਰਿਹਾ?
ਇਸ ਮੌਕੇ ਨੌਜਵਾਨ ਨੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਉੱਤੇ ਧੱਕੇਸ਼ਾਹੀ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਨੇ। ਨੌਜਵਾਨ ਦਾ ਕਹਿਣਾ ਹੈ ਕਿ ਇਹ ਮੁਲਾਜ਼ਮ ਅਕਸਰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਦੇ ਨੇ। ਆਖਿਰ ਨੌਜਵਾਨ ਦੇ ਸਬਰਾਂ ਦਾ ਬੰਨ੍ਹ ਟੁੱਟ ਹੀ ਗਿਆ। ਉਧਰ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਨੌਜਵਾਨ ਨੇ ਆਪਣੇ ਰਸੂਖ ਦੀ ਵਰਤੋਂ ਕੀਤੀ ਹੈ, ਜਿਸ ਅੱਗੇ ਪੁਲਿਸ ਨੂੰ ਝੁਕਣਾ ਪਿਆ ਅਤੇ ਨੌਜਵਾਨ ਨੂੰ ਦਸਤਾਵੇਜ਼ ਦੇਖ ਕੇ ਛੱਡ ਦਿੱਤਾ ਗਿਆ। ਜੇਕਰ ਨੌਜਵਾਨ ਗਲਤ ਸੀ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ?
ਇਹ ਮਲਤਾਨੀ ਗੇਟ ਵਿੱਚ ਚੈੱਕ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਸਪੈਸ਼ਲ ਨਾਕਾ ਲਗਾਇਆ ਜਾਂਦਾ ਹੈ।
ਹਾਂ ਹਾਂ
ਇਹ ਸ਼ੱਕੀ ਬੰਦੇ ਚੈਕਿੰਗ ਕੀਤੀ ਜਾਂਦੀ ਹੈ। ਜਿਹੜੇ ਹੋਰ ਆਪਣੇ ਡਾਕੂਮੈਂਟ ਦੇ ਪੇਪਰਾਂ ਪਰ ਨਹੀਂ ਹੁੰਦੇ, ਮੋਟਰਸਾਈਕਲ ਵਗੈਰਾ, ਗੱਡੀ ਵਗੈਰਾ ਦੇ, ਉਹਨਾਂ ਚਲਾਨ ਕੀਤੇ ਜਾ ਰਹੇ।
ਤੇ ਕੋਈ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ?
ਹਾਂਜੀ, ਗੱਡੀਆਂ ਚੈੱਕ ਕੀਤੀ ਗਈ ਹੈ।
ਕਿਹੜੀਆਂ ਕਿਹੜੀਆਂ ਟੀਮਾਂ ਸਟੇਸ਼ਨ ਨੇ ਤੁਹਾਡੇ ਨਾਲ?
ਇਹ ਸਾਡੇ ਕੋਲ ਬੀਐਸਐਫ ਟੀਮ ਹੈਗੀ ਹੈ ਔਰ ਪੀਸੀਆਰ ਟੀਮ ਹੈਗੀ ਹੈ।
ਅੱਛਾ, ਚੈਕਿੰਗ ਕੀਤੀ ਜਾ ਰਹੀ ਸਾਰਿਆਂ ਦੀ।
ਹਾਂ, ਚੈੱਕ।
ਜਿਹੜੇ ਕਿ ਨੰਬਰ ਪਲੇਟਾਂ ਜਿਹਨਾਂ ਨਹੀਂ ਨਹੀਂ ਉਹਨਾਂ ਤੇ ਕੋਈ ਕਾਰਵਾਈ?
ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਤੇ ਕੁਝ ਹੋਰ ਵੀ ਗੱਡੀਆਂ ਦੇ ਜਿਹੜੇ?
ਜੋ ਵੀ ਜਾਲੀਆਂ ਵਗੈਰਾ ਹੁੰਦੇ, ਉਹਨਾਂ ਨੂੰ ਲਾ ਕੇ ਆਪਣੇ ਤੇ ਉਹਨਾਂ ਦੇ ਚਲਾਨ।
ਔਰ ਜੇ ਸਹੀ ਸੀ ਤੇ ਫਿਰ ਉਸ ਨੂੰ ਤੰਗ ਪਰੇਸ਼ਾਨ ਕਿਉਂ ਕੀਤਾ ਗਿਆ? ਸੋ ਇਸ ਦਾ ਜਵਾਬ ਤਾਂ ਪੁਲਿਸ ਪ੍ਰਸ਼ਾਸਨ ਹੀ ਦੇ ਸਕਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।